ਸਿਆਪਾ ਖਾਨਾ ਜਿਹਾ, ਤੁਰ ਤੁਰ ਹੀ ਖੱਪ ਗਈ ਆ। ਨਾ ਇਹਨਾਂ ਦੇ ਰਾਹ, ਨਾ ਕੋਈ ਖਹਿੜਾ, ਨਾ ਕੋਈ ਚੀਜ਼ ਹੀ ਮਿਲਦੀ ਆ। ਔਂਤਰਾ ਕਿੱਥੇ ਆਣ ਕੇ ਤੇ ਡੇਰੇ ਤੇ ਘਰ ਬਣਾਇਆ ਮੈਂ ਬਾਪੂ ਨੇ ਵੀ।
ਜੱਸ।
ਹਾਂਜੀ ਪਾਪਾ।
ਪੁੱਤ, ਵੇਖ ਭਲਾ ਗੇਟ ਗਾੜੀ ਕੌਣ?
ਵੇਹਨੀ ਆ।
ਵੇਖੀਂ।
ਰੁਕ ਜੋ, ਰੁਕ ਜੋ, ਖੋਲਦੀ ਆ। ਦੀਦੀ, ਰੋਣ ਕਿਉਂ ਡਏ ਜੇ? ਰੋਣ ਕਿਉਂ ਡਏ ਹੋ?
ਕੁਛ ਨਾ ਪੁੱਛ ਜੱਸ, ਮੈਂ ਤੇ ਬਰਬਾਦ ਹੋ ਗਈ, ਮੇਰਾ ਤੇ ਘਰ ਹੀ ਪੁੱਟਿਆ ਗਿਆ।
ਕਿਹਨੇ ਬਰਬਾਦ ਕਰਤਾ ਤੁਹਾਨੂੰ? ਅੰਦਰ ਆਓ, ਅੰਦਰ ਬੈਠ ਕੇ ਗੱਲ ਕਰਦੇ ਆ। ਕੀ ਗੱਲ ਹੋਈ ਆ? ਇਹ ਤੂੰ ਰੋਣ ਕਿਉਂ ਡਈ ਆ? ਚੁੱਪ ਕਰ ਹਾਂ, ਬਹਿ ਕੇ ਗੱਲ ਕਰਦੇ ਆ ਜਿਹੜੀ ਗੱਲ ਹੋਈ ਆ। ਬੈਠ ਇੱਥੇ, ਡੈਡੀ ਆਉਂਦੇ ਆ ਤੇ ਗੱਲ ਕਰਦੇ ਆ। ਬਹਿ ਜਾ, ਮੈਂ ਪਾਣੀ ਲਿਆ ਕੇ ਦਿੰਨੀ ਆ ਤੈਨੂੰ, ਬੈਠ ਇੱਥੇ।
ਚੁੱਪ।
ਰੋ ਨਾ ਪਹਿਲਾਂ, ਚੁੱਪ ਕਰ, ਰੋ ਨਾ।
ਭਾਬੀ, ਮੇਰੀ ਕਿਸਮਤ ਹੀ ਮਾੜੀ ਆ।
ਰੋ ਨਾ ਮੇਰੀ ਭੈਣ। ਵੇਖ ਲਾ, ਤੂੰ ਰੋ ਨਾ, ਮੈਂ ਪਾਣੀ ਲੈ ਕੇ ਆਉਣੀ ਆ ਤੇਰੇ ਲਈ।
ਅੱਜ ਮੇਰੀ ਮਾਂ ਹੁੰਦੀ ਤੇ ਮੇਰੇ ਨਾਲ ਦੁੱਖ ਸੁੱਖ ਵੰਡਾਉਂਦੀ।
ਹਾਂ, ਕੀ ਗੱਲ ਪੁੱਤ, ਰੋਈ ਕਿਉਂ ਜਾਨਾ ਵਾ, ਹੈਂ?
ਰੋਣਾ ਕੀ ਆ ਡੈਡੀ?
ਹਾਂ।
ਰੋਨੀ ਆਪਣੀ ਕਿਸਮਤ ਨੂੰ।
ਕਿਉਂ, ਕੀ ਹੋ ਗਿਆ?
ਜਿਹੜੇ ਔਂਤਰੇ ਨਖੱਤੇ ਮੈਨੂੰ ਲੱਭ ਦਿੱਤੇ ਆ।
ਤੇ ਕੀ ਹੋ ਗਿਆ ਹੁਣ? ਕੀ ਆਖਿਆ ਤੂੰ ਮੈਨੂੰ ਤਾਂ ਦੱਸਦੀ ਓ ਤੇ ਮੈਂ ਉੱਥੇ, ਨਾਲੇ ਤੂੰ ਗਰਮੀ ਚ ਤੁਰੀ ਆਉਣ ਡਈ ਆ, ਨਾਲੇ ਤੂੰ ਮੈਨੂੰ ਫੋਨ ਕਰ ਦਿੰਦੀ ਓ ਤੇ ਮੈਂ ਲੈ ਜਾਂਦਾ ਤੈਨੂੰ ਉੱਥੋਂ ਗਾੜੀਓਂ।
ਨਹੀਂ ਡੈਡੀ ਜੀ, ਫੋਨ ਮੇਰੇ ਕੋਲ ਕਿੱਥੋਂ ਆਇਆ? ਫੋਨ ਵੀ ਨਖੱਤਿਆਂ ਨੇ ਰੱਖ ਲਿਆ। ਮੈਨੂੰ ਤੇ ਇੰਨਾ ਉਹਨਾਂ ਨੇ ਉਹ ਜਲੀਲ ਕਰਕੇ ਘਰੋਂ ਕੱਢਿਆ, ਕੋਈ ਗੱਲ ਨਹੀਂ ਹੋਈ।
ਕਹਿੰਦੇ ਕੀ ਆ? ਕਹਿੰਦੇ ਕੀ, ਪਤਾ ਤਾਂ ਲੱਗੇ ਇਹਨਾਂ ਦਾ, ਕਹਿੰਦੇ ਕੀ ਆ?
ਕਹਿਣਾ ਕੀ ਆ ਡੈਡੀ ਜੀ, ਮੈਂ ਜਦੋਂ ਤੋਂ ਘਰ ਮੇਰੀ ਨਨਾਣ, ਤੁਹਾਨੂੰ ਪਤਾ ਤਾਂ ਹੈ, ਪੁੱਠਿਆਂ ਪੈਰਾਂ ਵਾਲੀ, ਆਣ ਕੇ ਬਹਿ ਗਈ ਪੱਕੀ।
ਪੁੱਤ, ਉਹ ਤੁਹਾਡੇ ਕੋਲ ਕੀ ਕਰਨ ਨੂੰ ਆਈ ਕੁੜੀ? ਉਹਦਾ ਤੇ ਤੁਸੀਂ ਵਿਆਹ ਕੀਤਾ ਸੀ ਅੱਗੇ, ਉਹਦਾ ਨਿਆਣਾ ਵੀ ਹੈਗਾ ਵਾ।
ਨਿਆਣਾ ਤੇ ਸਾਨੂੰ ਵੀ ਪਤਾ ਡੈਡੀ ਜੀ ਹੈਗਾ ਵਾ।
ਆਹੋ।
ਪਰ ਉਹਦੇ ਨਖੱਤੀ ਦੇ ਵੱਸਣ ਦੇ ਲੱਛਣ ਨਹੀਂ ਹੈਗੇ। ਆਣ ਕੇ ਤੇ ਮੇਰੇ ਘਰ ਆਣ ਕੇ ਮਾੜੀਆਂ ਮੋਟੀਆਂ ਗੱਲ ਕੋਈ ਵੀ ਘਰ ਦੇ ਵਿੱਚ ਹੋ ਜਾਂਦੀ ਆ ਨਾ, ਤੇ ਫਟ ਆਪਣੇ ਭਰਾ ਦੇ ਕੰਨ ਭਰ ਦਿੰਦੀ ਆ। ਉਹ ਮਾਵਾਂ ਧੀਆਂ ਇੱਕ ਬੰਨੇ ਆ ਤੇ ਉਹ ਵੀ ਮੇਰੀ ਸੁਣਦਾ ਗਿਣਦਾ ਨਹੀਂ ਆ ਤੇ ਮੇਰੇ ਦੁਆਲੇ ਹੋ ਜਾਂਦਾ ਵਾ, ਮੈਨੂੰ ਗੱਲਾਂ ਬਾਤਾਂ ਸੁਣਾਉਣ ਲੱਗ ਪੈਂਦਾ ਵਾ।
ਨਹੀਂ, ਤੈਨੂੰ ਕਿਹੜੀ ਗੱਲੋਂ ਸੁਣਾਉਂਦਾ, ਦੱਸ?
ਮੈਨੂੰ ਤੇ ਆਪ ਨਹੀਂ ਸਮਝ ਲੱਗਦੀ। ਆਂਦਾ, ਹਾਂ ਜਾ, ਮੇਰੀ ਭੈਣ ਅੱਗੇ ਦੁੱਖਾਂ ਦੀ ਮਾਰੀ ਆ, ਮੇਰੀ ਭੈਣ ਨੂੰ ਨਹੀਂ ਮਾੜਾ ਚੰਗਾ ਕਹਿਣਾ, ਚਾਹੇ ਜੋ ਮਰਜ਼ੀ ਹੋ ਜੇ, ਉਹਨੇ ਇਸੇ ਘਰ ਦੇ ਵਿੱਚ ਹੀ ਰਹਿਣਾ ਵਾ।
ਕੁੜੀਏ, ਮੇਰੀ ਗੱਲ ਸੁਣ, ਤੇਰਾ ਕੰਮ ਨਹੀਂ ਸੀ ਤੂੰ ਇੱਥੇ ਆਉਣ ਦਾ, ਤੇ ਤੂੰ ਇੱਥੇ ਮੈਨੂੰ ਫੋਨ ਕਰਦੀ ਓ ਤੇ ਮੈਂ ਉੱਥੇ ਆਉਂਦਾ ਤੇ ਮੈਂ ਉਹਨਾਂ ਨਾਲ ਗੱਲ ਕਰਦਾ ਵੀ ਭਲਾ ਕੀ ਗੱਲ ਵਾ। ਤੇ ਤੂੰ ਇੱਧਰ ਨੂੰ ਆ ਗਈ ਤੇ ਏਦਾਂ ਥੋੜਾ ਸੂਤਰ ਆਉਂਦਾ ਕੰਮ। ਉਹਨਾਂ ਨੂੰ ਪੁੱਛਦਾ ਵੀ ਕੀ ਗੱਲ ਏ, ਸਾਡੀ ਕੁੜੀ ਕਿਉਂ ਰੋਣ ਡਈ ਆ?
ਸਾਡੀ ਕੁੜੀ ਨੂੰ ਕਿਉਂ ਤੰਗ ਕਰਨ ਡਏ ਜੇ ਤੁਸੀਂ?
ਨਹੀਂ, ਹੁਣ ਇੱਥੇ ਤੁਸੀਂ ਰੋਈ ਜਾਣ ਡੇ ਤੇ ਉੱਥੇ ਤੁਸੀਂ ਉਹਨੂੰ ਧੱਕੇ ਮਾਰ ਕੇ ਤੁਹਾਡੇ ਤੋਂ ਬਾਹਰ ਨਾ ਕੱਢੀ ਗਈ ਉਹ?
ਆਹੋ, ਉਹਨਾਂ ਨੂੰ ਆਹੋ,
ਜਦੋਂ ਇੰਨਾ ਕੁਛ ਕਰਨ ਡਈ, ਉੱਥੇ ਬਹਿ ਕੇ ਸਾਨੂੰ ਫੋਨ ਕਰਦੇ ਹਾਂ, ਅਸੀਂ ਆਪੇ ਗੱਲ ਕਰਦੇ ਉਹਨਾਂ ਨਾਲ।
ਭਾਬੀ, ਮੈਂ ਕੀ ਕਰਦੀ? ਮੇਰੀ ਤੇ ਉੱਥੇ ਵਾਹ ਪੇਸ਼ ਹੀ ਨਹੀਂ ਗਈ। ਉਹ ਤਿੰਨ ਜਾਣੇ ਇੱਕ ਬੰਨੇ ਤੇ ਮੈਂ ਕੱਲੀ। ਕੋਈ ਮਾੜੀ ਜੀ ਵੀ ਗੱਲ ਹੋ ਜਾਂਦੀ ਹੈ ਨਾ, ਜਾਂ ਮੈਂ ਉਹਦੇ ਨਿਆਣੇ ਨੂੰ ਕੁਛ ਕਹਿ ਦਿੰਨੀ ਆ ਜਾਂ ਉਹਨੂੰ ਕੁਛ ਕਹਿ ਦਿੰਨੀ ਆ, ਤੇ ਉਹ ਦੋਵੇਂ ਮਾਂ ਪੁੱਤ ਹੀ ਮੇਰੇ ਦੁਆਲੇ ਹੋ ਜਾਂਦੇ ਆ। ਮੇਰੀ ਤੇ ਉੱਥੇ ਕੋਈ ਚੱਲਦੀ ਨਹੀਂ ਵਾਹ ਪੇਸ਼।
ਮੇਰੀ ਗੱਲ ਸੁਣੋ ਜੇ ਹੁਣ ਤੁਸੀਂ ਇੱਕ, ਪਾਣੀ ਪੀਓ ਤੇ ਮੈਂ ਚਾਹ ਬਣਾ ਕੇ ਦਿੰਨੀ ਆ। ਚੁੱਪ ਕਰਕੇ ਤੇ ਇੱਥੇ ਬੈਠੋ, ਰੋਟੀ ਪਾਣੀ ਖਾਓ। ਮੈਂ ਤੇ ਡੈਡੀ ਅਸੀਂ ਆਪੇ ਵੇਖ ਲਾਂਗੇ ਉਹਨਾਂ ਨੂੰ, ਕਰ ਲਾਂਗੇ ਅਸੀਂ ਆਪੇ ਗੱਲ ਉਹਨਾਂ ਨਾਲ।
ਗੱਲ ਉਹਨਾਂ ਨਾਲ ਕੀ ਕਰਨੀ ਆ? ਜੋ ਉਹਨਾਂ ਦੀ ਭੈਣ ਕਹਿੰਦੀ ਆ ਨਾ, ਉਹ ਉਹੋ ਹੀ ਬੋਲੀ ਬੋਲਦੇ ਆ। ਸਾਰੇ ਕੰਨ ਨਾ ਉਹਨਾਂ ਦੀ ਭੈਣ ਹੀ ਭਰਦੀ ਆ। ਮੈਂ ਤੇ ਉਹ ਘਰ ਦੇ ਵਿੱਚ ਜਿੱਦਾਂ ਉਹਨਾਂ ਨੂੰ ਨਾ ਚੰਗੀ ਨਹੀਂ ਲੱਗਦੀ। ਇੰਨਾ ਚਿਰ ਹੋ ਗਿਆ ਸੀ, ਤੁਹਾਡੇ ਸਾਹਮਣੇ ਮੈਂ ਕਦੀ ਲੜ ਕੇ ਆਈ ਹਾਂ? ਅੱਜ ਜਦੋਂ ਦੀ ਉਹ ਆ ਗਈ ਆ ਨਾ, ਉਹਨੇ ਮੇਰਾ ਜੀਣਾ ਦੁਰਬਲ ਕੀਤਾ ਵਾ।
ਕੋਈ ਨਾ, ਅਸੀਂ ਕਰ ਲੈਨੇ ਉਹਨਾਂ ਨਾਲ ਵੀ ਗੱਲ।
ਉਹ ਅਸੀਂ ਆਪੇ ਕਰਾਂਗੇ।
ਆਪੇ ਕਰਾਂਗੇ।
ਤੈਨੂੰ ਕਾਹਦੀ ਗੱਲ ਵਾ? ਉਹ ਅਸੀਂ ਆਪ ਕਰਕੇ ਆਵਾਂਗੇ ਨਾ ਗੱਲ ਉਹਨਾਂ ਨਾਲ ਵੀ ਭਲਾ ਤੇ ਇਹਨੂੰ ਕਰਵਾਉਣ ਡਈ ਉਹ ਕੁੜੀ ਨੂੰ। ਤੂੰ ਪੁੱਤ ਪਾਣੀ ਫੜ ਪੀ ਤੇ ਮੈਂ ਕਰਦਾ ਉਹਨਾਂ ਨੂੰ ਫੋਨ ਤੇ ਗੱਲ, ਚੰਗਾ?
ਨਹੀਂ ਡੈਡੀ ਜੀ, ਫੋਨ ਕਰਨ ਦੀ ਕੋਈ ਲੋੜ ਨਹੀਂ ਹੈਗੀ ਉਹਨਾਂ ਨੂੰ। ਉਹਨਾਂ ਨੇ ਪਤਾ ਕੀ ਕਹਿਣਾ ਵਾ? ਲੈ ਗਈ ਤੇ ਹੈਗੀ ਸੀ ਬੜੇ ਟੌਰ ਨਾਲ ਝੋਲਾ ਚੁੱਕ ਕੇ, ਤੇ ਹੁਣ ਇਹਦੇ ਪਿਓ ਪੇਕਿਆਂ ਨੇ ਰੱਖਿਆ ਵੀ ਨਹੀਂ ਆ, ਇਹਦਾ ਪਿਓ ਮਿੰਤਾ ਤਰਲੇ ਕੱਢਣ ਲੱਗ ਪਿਆ ਵਾ। ਤੁਸੀਂ ਨਹੀਂ ਫੋਨ ਕਰਨਾ। ਮੈਂ ਉਹਨਾਂ ਦੀ ਇੱਕ ਵਾਰੀ ਨੱਕ ਨਾਲ ਲਕੀਰਾਂ ਕਢਾਉਣੀਆਂ ਵਾ ਵੀ ਕਿੱਦਾਂ ਮੇਰੇ ਨਾਲ ਪੰਗਾ ਲਿਆ ਵਾ, ਕਿੱਦਾਂ ਮੈਨੂੰ ਵੱਧ ਘੱਟ ਬੋਲਿਆ ਵਾ।
ਨਹੀਂ, ਨੱਕ ਨਾਲ ਲਕੀਰਾਂ ਤਾਂ ਤੁਸੀਂ ਕਹਿਤਾ ਵਾ ਵੀ ਕਢਾਉਣੀਆਂ ਵਾ, ਨੱਕ ਨਾਲ ਤਾਂ ਲਕੀਰਾਂ ਕਹਿਤਾ ਵਾ। ਉਹ ਜਿਹੜੇ ਜਵਾਕ ਵਾ ਭੋਰਾ ਭਰਾ ਸਕੂਲੋਂ ਆਉਣਗੇ ਤੇ ਤੁਹਾਨੂੰ ਵੇਖਣਗੇ ਨਹੀਂ ਆ ਕੇ?
ਵੇਖਣ ਹਾਂ, ਨਾਲੇ ਪਤਾ ਲੱਗੂਗਾ ਵੀ ਕਿੱਦਾਂ ਕਿਸੇ ਦੇ ਨਿਆਣੇ ਸਾਂਭੀਦੇ ਆ। ਜਦੋਂ ਆਇਆਂ ਦੀਆਂ ਵਰਦੀਆਂ ਧੋਣੀਆਂ ਪਈਆਂ ਨਾ, ਰੋਟੀ ਪਾਣੀ ਪਕਾ ਕੇ ਦੇਣਾ ਪਿਆ, ਫੇਰ ਪਤਾ ਲੱਗੂਗਾ।
ਮੈਨੂੰ ਇੱਕ ਗੱਲ ਦੱਸੋ ਪਹਿਲਾਂ ਤੁਸੀਂ, ਨਨਾਣ ਕਰਨ ਕੀ ਆਈ ਜੀ?
ਕਰਨ ਕੀ ਆਉਣਾ ਵਾ, ਉਹਦੇ ਸਹੁਰਿਆਂ ਨੇ ਕੱਢਤਾ ਨਖੱਤੀ ਨੂੰ। ਮੇਰੇ ਹੀ ਲੇਖ ਮਾੜੇ ਆ, ਜਿੰਨੀ ਵਾਰੀ ਉਹਨੂੰ ਘਰੋਂ ਤੋਰੀਦਾ ਨਾ, ਫੇਰ ਆਣ ਕੇ ਮੇਰੇ ਹੀ ਸਿਰ ਤੇ ਬਹਿ ਜਾਂਦੀ ਆ।
ਦੀਦੀ, ਮੇਰੀ ਗੱਲ ਸੁਣ ਇੱਕ। ਸਮਝਦਾਰ ਤਾਂ ਤੂੰ ਮੇਰੇ ਨਾਲੋਂ ਵੀ ਬੜੀ ਆ, ਹਨਾ? ਤੇ ਸਮਝਦਾਰ ਦੁਨੀਆ ਵੀ ਬੜੀ ਆ ਤੇ ਉਹਦੇ ਮਾਪੇ ਵੀ ਬੜੇ ਆ ਸਮਝਦਾਰ, ਠੀਕ ਆ? ਜੇ ਉਹਦੇ ਸਹੁਰਿਆਂ ਨੇ ਕੱਢਤੀ ਤੇ ਉਹ ਜਾਊਗੀ ਕਿੱਥੇ? ਪੇਕੇ ਹੀ ਆਊਗੀ ਨਾ। ਜੇ ਹੁਣ ਤੂੰ ਲੜ ਕੇ ਆ ਗਈ ਆ ਤੇ ਤੂੰ ਕਿੱਥੇ ਜਾਣਾ ਸੀ? ਤੂੰ ਵੀ ਤਾਂ ਆਪਣੇ ਪੇਕੇ ਆਈ ਆ ਨਾ। ਜੇ ਤੈਨੂੰ ਵੀ ਮੈਂ ਕੱਢ ਦੇਵਾਂ ਤੇ ਹੋ ਜਾਵੇ ਨਾ ਤੇਰੇ ਨਾਲ ਵੀ ਉਹਦੇ ਵਾਲੀ।
ਨਾ ਭਾਬੀ, ਫਿਰ ਮੇਰੀ ਇੱਕ ਗੱਲ ਸੁਣ ਵੀ ਤੂੰ ਮੇਰੇ ਵੱਲ ਦੀ ਆ ਕਿ ਉਹਦੇ ਵੱਲ ਦੀ ਆ? ਤੂੰ ਤੇ ਉਹਦੀ ਸਾਈਡ ਲਈ ਜਾਨੀ ਆ। ਚਲੋ ਮੰਨਿਆ ਵੀ ਉਹਦੇ ਸਹੁਰਿਆਂ ਨੇ ਕੱਢ ਦਿੱਤਾ ਵਾ, ਜੇ ਤੇ ਪਹਿਲੀ ਵਾਰੀ ਗੱਲ ਹੋਵੇ ਤੇ ਫਿਰ ਕੋਈ ਮੰਨ ਵੀ ਲਵੇ। ਹੁਣ ਦੋਹਰੇ ਤੇ ਉਹਦਾ ਅਸੀਂ ਮਸਾਂ ਕੀਤਾ ਤੇ ਦੋਹਰੇ ਆਣ ਕੇ ਉਹ ਮੇਰੇ ਸਿਰ ਤੇ ਫੇਰ ਬਹਿ ਗਈ ਆ, ਤੇ ਅਸੀਂ ਉਹਦਾ ਚੜਾਅ ਹੁਣ ਸਿਆਪਾ ਕਿੰਨੀ ਕੁ ਵਾਰੀ ਕਰੀਏ?
ਗੱਲ ਦੀਦੀ ਸਾਈਡ ਲੈਣ ਦੀ ਨਹੀਂ ਹੁੰਦੀ, ਗੱਲ ਹੁੰਦੀ ਆ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਆਖਣ ਦੀ, ਠੀਕ ਆ? ਉਹ ਤਾਂ ਪਹਿਲੇ ਹੀ ਰੱਬ ਦੀ ਮਾਰੀ ਐ।
ਰੱਬ ਦੀ ਮਾਰੀ ਆ ਤੇ ਮੈਂ ਮਾਰਿਆ ਵਾ? ਜੇ ਬੰਦੇ ਦਾ ਮਾੜਾ ਚੰਗਾ ਟਾਈਮ ਹੋਵੇ ਨਾ ਤੇ ਕੱਢਣਾ ਹੀ ਪੈਂਦਾ ਵਾ। ਇਹ ਥੋੜਾ ਵਾ ਵੀ ਨਾਲ ਆਣ ਕੇ ਤੇ ਦੂਜਿਆਂ ਦਾ ਵੀ ਘਰ ਉਜਾੜ ਦਿਓ। ਜੇ ਰੱਬ ਦੀ ਮਾਰੀ ਆ ਤੇ ਆਪਣੀ ਜ਼ਬਾਨ ਅੰਦਰ ਰੱਖੇ ਹਾਂ, ਇੱਥੇ ਆਣ ਕੇ ਕਿ ਵੱਧ ਘੱਟ।
ਘਰ ਉਜਾੜਨ ਨੂੰ ਤੈਨੂੰ ਉਹਨੇ ਕੀ ਕਹਿਤਾ ਹੋਣਾ ਵਾ?
ਘਰ ਜਾਣ, ਹਾਏ ਹਾਏ ਰੱਬਾ, ਮੈਂ ਐਵੇਂ ਆਪਣਾ ਘਰ ਨਿਆਣੇ ਛੱਡ ਕੇ ਆ ਗਈ ਆ। ਭਾਬੀ, ਜੇ ਤੂੰ ਵੀ ਨਹੀਂ ਮੇਰੀ ਸੁਣਨੀ ਤੇ ਮੈਂ ਚੱਲ ਜਾਂ ਫਿਰ ਇੱਥੋਂ, ਘਰ ਉਜਾੜ।
ਨਹੀਂ, ਹੁਣ ਜੇ ਤੂੰ ਇੱਥੇ ਆਈ ਆ, ਤੈਨੂੰ ਜੇ ਮੈਂ ਬਰੰਡ ਚਿੱਠੀ ਵਾਂਗੂ ਮੋੜਦਾ ਹਾਂ ਪਛਾਂ, ਫਿਰ ਤੇਰੇ ਨਾਲ ਵੀ ਹੋ ਜੇ ਉਹਦੇ ਵਾਲੀ।
ਮੋੜਨ ਤੇ ਡਈ ਆ ਤੂੰ, ਕਰਨ ਤੇ ਡਈ ਆ ਮੇਰੇ ਨਾਲ।
ਤੈਨੂੰ ਇਹੀ ਗੱਲ ਕਹਿਣ ਡਈ ਆ ਵੀ ਤੂੰ ਆਪਣੀ ਨਨਾਣ, ਜੇ ਮੈਂ ਤੇਰੇ ਨਾਲ ਲੜੂੰਗੀ ਤੇ ਤੂੰ ਤਾਈਓ ਉਹਦੇ ਨਾਲ ਬਣਾ ਕੇ ਰੱਖੇਂਗੀ ਨਾ। ਮੇਰਾ ਸਮਝਾਉਣ ਦਾ ਤੈਨੂੰ ਫਰਜ਼ ਵਾ ਕਿ ਨਹੀਂ ਹੈਗਾ ਵਾ?
ਫਰਜ਼ ਫੁਰਜ਼ ਤੇਰਾ ਕੋਈ ਨਹੀਂ ਆ। ਅੱਜ ਕੱਲ ਨਹੀਂ ਕੋਈ ਵੀ ਮਾਂ ਪਿਓ ਤੋਂ ਬਿਨਾਂ ਧੀਆਂ ਨੂੰ ਪੁੱਛਦਾ। ਮੇਰਾ ਪਿਓ ਵਾ, ਉਹਨੇ ਬਹਿ ਕੇ ਗੱਲਬਾਤ ਮੇਰੀ ਸੁਣੀ ਆ। ਅੱਜ ਮੇਰੀ ਮਾਂ ਵੀ ਹੁੰਦੀ ਤੇ ਮੇਰੀ ਗੱਲਬਾਤ ਕਰਦੀ।
ਕੀ ਕਰੇ?
ਹਾਂ, ਗੱਲ ਮੈਨੂੰ ਸੁਣਨੀ ਨਾ ਪੈਂਦੀ।
ਪਿਓ ਕੀ ਕਰੇ? ਪਿਓ ਤਾਂ ਆਪ ਵਿਚਾਲੇ ਪਿੰਜਿਆ ਹੋਇਆ ਵਾ। ਜਦੋਂ ਉਹਨੂੰ ਦੋ ਬੰਦਿਆਂ ਦੇ ਵਿੱਚ ਬੈਠ ਕੇ ਤੇ ਤੇਰੀ ਗਲਤੀ ਸੁਣਨੀ ਪੈ ਗਈ ਤੇ ਫੇਰ ਉੱਥੇ ਤਾਂ ਸਾਡਾ ਨੱਕ ਤਾਂ ਹੋ ਗਿਆ ਨਾ ਨੀਵਾਂ। ਜੇ ਗਲਤੀ ਤੇਰੀ ਹੋਈ ਫੇਰ?
ਕਾਹਦਾ ਨੱਕ ਨੀਵਾਂ? ਮੇਰੀ ਗਲਤੀ ਕੋਈ ਨਹੀਂ ਹੈਗੀ, ਇੰਨੇ ਚਿਰ ਦੀ ਨਹੀਂ ਮੇਰੀ ਗਲਤੀ ਦਿਖੀ। ਓਦਾਂ ਭਾਬੀ ਕਹਿ ਹਾਂ ਵੀ ਇਹ ਘੜੀ ਮਿਲਣ ਵੀ ਧੀ ਸਾਡੀ ਕਿਉਂ ਆਉਂਦੀ ਆ।
ਘੜੀ ਮਿਲਣ ਆ ਜੀ ਸਦਕੇ ਆ, ਪਰ ਤੂੰ ਆ ਜਿਹੜੀ ਗੱਲ ਕਰਤੀ ਵੀ ਮੇਰੀ ਨਨਾਣ ਨੇ ਘਰ ਪੱਟਤਾ ਵਾ ਮੇਰਾ, ਏਦਾਂ ਕਰਤਾ ਤੇ ਓਦਾਂ ਕਰਤਾ, ਏਦਾਂ ਨਹੀਂ ਜੇ ਕਰੀਦਾ, ਠੀਕ ਆ? ਜੇ ਨਨਾਣ ਤੇਰੀ ਦੁਖੀ ਆ ਤੇ ਤਾਈਓ ਆ ਕੇ ਤੇਰੇ ਲਾਗੇ ਆ ਕੇ ਬੈਠੀ ਆ। ਤੂੰ ਸਗਾ ਉਹਨੂੰ ਗਲ ਨਾ ਲਾ, ਰਲ ਮਿਲ ਕੇ ਰਹੋ ਤੁਸੀਂ।
ਗਲ ਨਾ ਲਾ, ਤੇਰੇ ਕੋਲ ਛੱਡ ਜਾਨੀ ਆ, ਤੂੰ ਉਹਦੀਆਂ ਸੁਣਦੀ ਰਹਿ, ਮੇਰੇ ਕੋਲ ਤੇ ਨਹੀਂ ਉਹਦੀਆਂ ਸੁਣੀਆਂ ਜਾਂਦੀਆਂ। ਇੱਕ ਤੇ ਬੰਦਾ ਹੁੰਦਾ ਨਾ ਨੀਵੀਂ ਪਾ ਕੇ ਦਿਨ ਕੱਢ ਲੈਂਦਾ ਵਾ, ਪਰ ਨਾ, ਉਹ ਤੇ ਅਗਲੀ ਚੁਗਲੀਆਂ ਲਾਉਂਦੀ ਓ। ਇੱਧਰ ਦੀ ਗੱਲ ਇੱਧਰ, ਮੇਰੇ ਮੁੰਡੇ ਨੂੰ ਇਹਨੇ
ਤੂੰ ਵੀ ਘੱਟ ਨਹੀਂ ਆ ਕਿਸੇ ਤੋਂ, ਤੈਨੂੰ ਵੀ ਮੈਂ ਜਾਣਦੀ ਚੰਗੀ ਤਰ੍ਹਾਂ, ਤੂੰ ਘੱਟ ਨਹੀਂ ਆ ਕਿਸੇ ਤੋਂ।
ਕੀ ਜਾਣਦੀ ਆ ਤੂੰ ਮੈਨੂੰ? ਤੈਨੂੰ ਮੈਂ ਦੱਸਤਾ ਈ ਓ, ਚੁੱਪ ਕਰਕੇ ਨਾ ਬੈਠੀ ਰਹੋ। ਜਿੰਨਾ ਇਹ ਘਰ ਤੇਰਾ ਵਾ ਨਾ, ਓਨਾ ਮੇਰਾ ਵੀ ਆ।
ਚੁੱਪ ਕਰਕੇ ਨਹੀਂ ਮੈਂ ਬੈਠਦੀ ਹੈਗੀ, ਠੀਕ ਆ? ਹੁਣ ਉੱਠ ਕੇ ਕਿੱਧਰ ਨੂੰ ਚੱਲੀ ਆ? ਗੱਲ ਸੁਣ ਕੇ ਜਾ ਹਾਂ ਮੇਰੀ। ਚੱਲੀ 20 ਵਾਲੀ ਮਰੂਤੀ ਵਾਂਗੂ 100 ਦੀ ਸਪੀਡ ਤੇ ਜਾਂਦੀ, ਕਿੱਦਾਂ ਫੂੰ ਫੂੰ ਕਰਦੀ। ਉੱਥੇ ਹੀ ਚੱਲ ਜਾਂਦੀਆਂ ਨੇ ਤੇਰੀਆਂ, ਇੱਥੇ ਨਹੀਂ ਜੇ ਚੱਲਣ ਦਿੰਦੀ ਮੈਂ। ਇਹ ਘਰ ਹੁਣ ਤੇਰਾ ਨਹੀਂ ਜੇ, ਮੇਰਾ ਵਾ, ਠੀਕ ਆ ਨਾ? ਚੱਲੀ ਆ ਇਹ।
ਮੰਮੀ, ਲੱਭੀ ਸਬਜ਼ੀ ਕੋਈ?
ਕੱਦੂ ਵੇਖਣ ਡਈ ਹਾਂ ਗੁਰਨਾਮ, ਕੱਦੂ ਤੇ ਕੋਈ ਲੱਭਾ ਨਹੀਂ, ਵੱਲਾਂ ਹੀ ਸੁੱਕ ਗਈਆਂ ਮੀਂਹ ਦੇ ਨਾਲ। ਤੇ ਮੈਂ ਕਿਹਾ ਚੱਲ ਮੈਂ ਰਾਤ ਨੂੰ ਬਣਾਉਂਦੇ ਆ ਕੱਦੂ ਦੀ ਸਬਜ਼ੀ।
ਉਹ ਸੜ ਈ ਗਏ ਸਾਰੇ ਤੇ।
ਸਾਰੀਆਂ।
ਏਦਾਂ ਕਰੋ, ਆ ਲੱਗੀਆਂ ਵਾਲਾਂ ਤੋਰੀਆਂ ਚਾਰ ਪੰਜ ਲੱਗੀਆਂ ਢੇਕ ਤੇ, ਤੇ ਦੋ ਕੁ ਉਹ ਲੱਗੀਆਂ ਵਾ। ਇਹ ਬਣਾਓ ਤੋੜ ਕੇ ਤਾਜ਼ੀ ਤਾਜ਼ੀਆਂ।
ਚੱਲ ਲਾ ਦੇ ਚਾਰ ਕੇ ਫਿਰ ਬਣਾ।
ਨਾਲੇ ਭੈਣ ਨੂੰ ਬੜੀਆਂ ਪਸੰਦ ਵਾ।
ਆਹੋ।
ਹਨਾ?
ਖੁਸ਼ ਹੋ ਕੇ
ਕਿਉਂ ਭੈਣ, ਤੋਰੇ ਖਾਏਗੀ ਨਾ? ਭੈਣ ਨੂੰ ਕੀ ਹੋਇਆ ਵਾ?
ਕੀ ਪਤਾ, ਇਹ ਤੇ ਉਦੋਂ ਦੀ ਇਦਾਂ ਹੀ ਬੈਠੀ ਉਦਾਸ ਜੀ ਹੋ ਕੇ, ਨੀਵੀਂ ਜੀ ਪਾ ਕੇ।
ਭੈਣ, ਕੀ ਸੋਚਣ ਡਈ ਆ? ਕੀ ਗੱਲ ਵਾ? ਚੁੱਪ ਕਰਕੇ ਬੈਠੀ, ਵੇਖਣ ਡਿਆ ਮੈਂ ਉੱਤੇ ਤੈਨੂੰ।
ਸੋਚਣਾ ਕੀ ਹੈ ਵੀਰ, ਮੇਰਾ ਇਰਾਦਾ ਵਾ ਵੀ ਮੈਂ ਘਰ ਚੋਂ ਚਲੀ ਜਾਵਾਂ ਵੀ, ਮੇਰੇ ਕਰਕੇ ਨਾ ਵੇ ਤੇਰਾ ਵੀ ਘਰ ਬਰਬਾਦ ਹੋਣ ਡਿਆ ਵਾ। ਸਾਰੀ ਗੱਲ ਨਾ ਮੇਰੇ ਤੇ ਆ ਜਾਣੀ ਆ। ਜੇ ਭਾਬੀ ਘਰ ਵਾਪਸ ਨਾ ਆਈ ਤੇ ਸਾਰਿਆਂ ਨੇ ਕਹਿਣਾ ਇਹ ਨਨਾਣ ਆਣ ਕੇ ਬੈਠੀ ਆ ਤੇ ਇਹਦੇ ਕਰਕੇ ਇਹਦਾ ਘਰ ਬਰਬਾਦ ਹੋਣ ਡਿਆ ਵਾ।
ਉਹ ਨਹੀਂ ਨਹੀਂ, ਚੁੱਪ ਕਰਕੇ ਬੈਠੀ ਐ ਰਮਾਨਾ। ਤੇਰਾ ਘਰ ਬਰਬਾਦ ਕਿੱਦਾਂ ਮੇਰਾ ਹੋ ਗਿਆ? ਜ਼ਬਾਨ ਤੋਂ ਉਹਦੀ ਆਪਣੀ ਨੀ ਠਹਿਰਦੀ, ਐਡੀ ਲੰਮੀ ਜ਼ਬਾਨ ਆ, ਕਿੱਦਾਂ ਮੈਂ ਮੂੰਹ 'ਚ ਗੱਲਾਂ ਕੱਢਦੀ ਆ ਤੇ ਨਾ ਈਰਖੇਬਾਜ਼ੀ ਕਰਦੀ ਆ। ਮੈਨੂੰ ਸਾਰਾ ਪਤਾ ਵੀ ਕਿਹੜਾ ਸਹੀ ਤੇ ਕਿਹੜਾ ਗਲਤ ਆ। ਰਮਾਨਾ ਬੈਠੀ ਰਹਿ ਚੰਗਾ। ਪਰ ਤੂੰ ਹੁਣ ਕਿੱਥੇ ਜਾਏਂਗੀ? ਇੱਥੇ ਰਹਿਣਾ ਚੰਗਾ, ਕਿਤੇ ਨਹੀਂ ਜਾਣਾ ਹੈਗਾ।
ਮੇਰੇ ਕਰਕੇ ਵੇਖ ਭਾਬੀ ਵੀ ਨਾ ਲੜਦੀ ਆ, ਹਰ ਗੱਲ ਮੇਰੇ ਤੇ ਲਿਆ ਕੇ ਵਰਾਉਂਦੀ ਆ ਤੇ ਮੈਨੂੰ ਪਤਾ ਵਾ ਉਹਨੂੰ ਮੈਂ ਚੰਗੀ ਨਹੀਂ ਲੱਗਦੀ ਵੀ ਇਹ ਘਰ 'ਚ।
ਪੁੱਤ, ਤੂੰ ਕਿਉਂ ਉਹਦਾ ਫਿਕਰ ਕਰਨ ਡਈ ਆ? ਉਹਨੇ ਪਾਏ ਲੀੜੇ ਤੇ ਚਲ ਗਈ। ਉਹਨੇ ਆਪਣੀ ਜਿੱਦ ਜਿਹੜੀ ਉਹਨੇ ਪੂਰੀ ਕਰ ਲਈ। ਅਸਕਰ ਨੂੰ ਉਹਨੇ ਇੱਥੇ ਹੀ ਆਉਣਾ ਵਾ। ਉਹਨੂੰ ਪਤਾ ਵਾ ਇਹਨੇ ਸਾਰਾ ਕੰਮ ਧੰਦਾ ਕਰ ਲੈਣਾ ਵਾ, ਬੱਚੇ ਉਹਨੇ ਸਕੂਲੇ ਘਲਾ ਦੇਣੇ ਆ। ਉਹ ਤੇਰੇ ਸਿਰ ਚੜ੍ਹ ਕੇ ਗਈ ਆ ਵੀ ਇਹਨੇ ਕੰਮ ਧੰਦਾ ਸਾਰਾ ਕਰ ਲੈਣਾ ਵਾ। ਓੜਕ ਨੂੰ ਆਉਣਾ ਤੇ ਇੱਥੇ ਘਰੇ ਹੀ ਆ ਹੋਰ 4 ਦਿਨ ਰਹਿ ਕੇ, ਤੇ ਤੂੰ ਕਾਹਨੂੰ ਇੰਨੀ ਡਈ ਪਰੇਸ਼ਾਨ ਹੋਣ?
ਨਾਲੇ ਬਗਾਨਿਆਂ 'ਚ ਰੋਟੀ ਨਹੀਂ ਖਵਾਲਦੇ ਮਾਤਾ ਕੋਈ ਵੀ। ਉੱਥੇ ਉਹਨੂੰ ਪਤਾ ਕੰਮ ਕਰਨਾ ਪੈਣਾ ਵਾ। ਉਹ ਭਰਜਾਈ ਨਿਆਣੀ ਨਹੀਂ ਹੈਗੀ, ਉਹਨਾਂ ਨੂੰ ਸਾਰਾ ਪਤਾ ਵੀ ਸਾਡੀ ਧੀ ਕਿੱਦਾਂ ਦੀ ਆ। ਇੱਥੇ ਆਉਣਾ ਨੇ ਝੋਲਾ ਚੁੱਕ ਕੇ, ਵੇਖ ਲਈ, ਆਈ ਕਿਹੜੀ ਸਵੇਰ ਨਾਲ, ਪਰਸੋਂ ਆ ਜਾਊਗੀ।
ਆਹੋ, ਸਾਰਿਆਂ ਨੂੰ ਪਤਾ ਹੁੰਦਾ ਪੁੱਤ।
ਪਰ ਫਿਰ ਵੀ ਮੰਮੀ, ਮੈਨੂੰ ਅੰਦਰੇ ਅੰਦਰ ਨਾ ਝੋਰਾ ਖਾਈ ਜਾਂਦਾ ਵਾ। ਹੁਣ ਮੈਂ ਭਾਬੀ ਨੇ ਜਾਂਦੀ ਜਾਂਦੀ ਨੇ ਮੈਨੂੰ ਬਲੇਮ ਲਾਤਾ ਵੀ ਤੇਰੇ ਕਰਕੇ ਮੇਰਾ ਘਰ ਬਰਬਾਦ ਹੋਣ ਡਿਆ ਵਾ, ਤੇ ਮੈਂ ਕਿੰਨਾ ਕੁ ਚਿਰ ਏਦਾਂ ਸੁਣਦੀ ਰਹੂੰਗੀ?
ਕੋਈ ਗੱਲ ਨੀ, ਉਹਨੇ ਲਾਤਾ ਨਾ, ਉਹ ਮੂੰਹ ਦੀ ਬੜਬੋਲੀ ਆ, ਉਹਨੇ ਇੱਥੇ ਹੀ ਆਉਣਾ। ਹੁਣ ਤੇਰੇ ਕਾਕੇ ਨੂੰ ਕਿੱਦਾਂ ਉਹਨੇ ਕੁੱਟਿਆ ਸੀਗਾ। ਬੱਚੇ ਜਿਹੜੇ ਉਹ ਰੱਬ ਦਾ ਰੂਪ ਹੁੰਦੇ ਆ। ਉਹਨੇ ਕਿਹੜੀ ਗੱਲੋਂ ਕੁੱਟਿਆ ਵਿਚਾਰੇ ਨੂੰ ਮਾਸਾ ਕੁ ਜਿੰਨੇ ਨੂੰ ਉਹਨੂੰ? ਇੱਥੇ ਹੀ ਉਹਨੇ ਆਉਣਾ ਵਾ।
ਕੋਈ ਗੱਲ ਨਹੀਂ ਮਾਤਾ, ਜੇ ਗਈ ਆ ਨਾ ਪੇਕੇ ਤੇ ਗਈ ਰਹਿਣ ਦੇ, ਕੋਈ ਗੱਲ ਨਹੀਂ। ਲੈਣ ਮੈਂ ਵੀ ਜਾਣਾ, ਉੱਥੇ ਖਾਵੇ ਭਾਬੀ ਦੀਆਂ ਪੱਕੀਆਂ ਦੁੱਪੜਾਂ, ਨਾਲੇ ਖਵਾਲੂ ਇਹਨੂੰ ਪੋਚ ਪੋਚ ਕੇ ਚੰਗੀ ਤਰ੍ਹਾਂ ਚੰਗਾ। ਕਿਸੇ ਦੀ ਮਜਬੂਰੀ ਹੁੰਦੀ ਮਾਤਾ ਪੇਕੇ ਰਹਿਣਾ। ਹੁਣ ਜਿੱਦਾਂ ਸਾਡੀ ਭੈਣ ਦੀ ਆ, ਦੱਸ ਉਹਦੀ ਕਾਹਦੀ ਮਜਬੂਰੀ? ਹੁਣ ਤੇ ਫਿੱਟ ਲੜਦੀ ਆ ਤੇ ਲੈਣ ਮੈਂ ਵੀ ਜਾਣਾ ਸਦਨ ਮੈਨੂੰ।
ਪੁੱਤ, ਜੇ ਉਹ ਸ਼ਦੈਣ ਬਣ ਗਈ ਹੈ ਨਾ ਤੇ ਤੂੰ ਵੀ ਨਾ ਸ਼ਦਾਈ ਬਣ। ਲੈਣ ਤੇ ਸਾਨੂੰ ਜਾਣਾ ਹੀ ਪੈਣਾ, ਉਹ ਤੋਂ ਬਗੈਰ ਸਾਡਾ ਥੋੜਾ ਘਰ ਸਰਨਾ ਵਾ। ਬੱਚੇ ਆ ਗਏ ਸਕੂਲੋਂ, ਉਹਨਾਂ ਨੇ ਵੀ ਆਣ ਕੇ ਰੋਣਾ ਵਾ।
ਮਾਤਾ, ਜੇ ਉਹ ਨਹੀਂ ਸਮਝਦੀ ਤੇ ਮੈਂ ਕੋਈ ਸਮਝਾਂ? ਉਹ ਘਰ ਨੂੰ ਘਰ ਸਮਝਦੀ ਆ। ਉਹਨੂੰ ਪਤਾ ਵੀ ਇਹਦੀ ਭੈਣ ਘਰ ਬੈਠੀ, ਇਹਦਾ ਦੁੱਖ ਨਹੀਂ ਸਮਝਦੀ। ਤੂੰ ਨਹੀਂ ਉਹਨੂੰ ਹਲੇ ਲੈ ਆ, ਮੈਂ ਨਹੀਂ ਲੈਣ ਜਾਣਾ, ਸਿੱਧੀ ਗੱਲ ਉਹਨੂੰ।
ਲਿਆਉਣਾ ਤੇ ਪੈਣਾ ਹੀ, ਕਿੰਨਾ ਕੁ ਚਿਰ ਉਹਨੂੰ ਉੱਥੇ ਹੀ ਬਾਹਰ ਛੱਡਾਂਗੇ?
ਲਾ ਲੈਂਦੇ ਚਾਅ, ਜੇ ਚਾਅ ਉੱਥੋਂ ਨਾ ਉਹਨੇ ਆਪੇ ਆ ਜਾਣਾ ਵਾ।
ਨਹੀਂ ਵੀਰੇ, ਤੂੰ ਜਾ ਤੇ ਭਾਬੀ ਨੂੰ ਲੈ ਆ, ਮੇਰੇ ਕਰਕੇ ਆਪਣਾ ਘਰ ਕਿਉਂ ਤੂੰ ਖਰਾਬ ਕਰਨਾ ਵਾ?
ਉਹ ਕਿਤੇ ਨਹੀਂ ਘਰ ਖਰਾਬ ਹੋ ਜਾ ਚੰਗਾ, ਜਿੱਦਾਂ ਗਈ ਨਾ ਉਦਾਂ ਹੀ ਆਪੇ ਆ ਜਾਊਗੀ। ਨਾਲੇ ਉਹਨੂੰ ਨਹੀਂ ਪਤਾ ਮੇਰਾ ਘਰ ਖਰਾਬ ਹੁੰਦਾ ਵਾ, ਮੈਨੂੰ ਜ਼ਿਆਦਾ ਪਤਾ ਵਾ ਕਿ ਮੈਨੂੰ ਜ਼ਿਆਦਾ ਘਰ ਦਾ ਫਿਕਰ ਵਾ।
ਮੰਮੀ, ਤੂੰ ਹੀ ਵੀਰ ਨੂੰ ਸਮਝਾ, ਕਿਉਂ ਆਪਣਾ ਘਰ ਬਰਬਾਦ ਕਰਨ ਡਿਆ ਵੇ?
Gurnam ਪੁੱਤ, ਜਾ ਤੂੰ ਇੱਕ ਵਾਰਾਂ ਲੈ ਆ, ਇੰਨੀ ਜਿੱਦ ਨਾ ਫੜ, ਤੂੰ ਵੀ ਸਿਆਣਾ ਬਣ ਥੋੜਾ ਜਿਹਾ।
ਮਾਤਾ, ਮੈਂ ਤਾਂ ਸਿਆਣਾ ਬਣਿਆ, ਠੀਕ ਆ, ਮੈਨੂੰ ਪਤਾ ਮੈਂ ਸਿਆਣਾ ਵਾ, ਉਹਨੂੰ ਨਹੀਂ ਪਤਾ ਮੈਂ ਸਿਆਣੀ ਆ, ਉਹ ਬੇਵਕੂਫ ਜਨਾਨੀ ਉਹ।
ਚੱਲ ਪੁੱਤ ਉੱਠ, ਐਵੇਂ ਬਾਹਲਾ ਸੋਚੀਦਾ ਨਹੀਂ ਹੋਈਦਾ। ਲਸਣ ਗੰਢਾ ਤੂੰ ਛਿੱਲ, ਉਹਨੇ ਆਪੇ ਚੱਲ ਜਾਣਾ ਜਦੋਂ ਆਣ ਕੇ ਕੁੜੀ ਰੋਈ। ਮੈਂ ਤੋਰੀਆਂ ਲਾਹ ਲਿਆਵਾਂ ਤੇ ਤੂੰ ਚੱਲ ਉੱਠ ਤਾਂ।
ਚਲੋ ਲੈ ਆਓ ਤੁਸੀਂ ਤੋਰੀਆਂ ਤੋੜ ਕੇ, ਮੈਂ ਗੰਢੇ ਛਿੱਲਦੀ ਆ ਜਾ ਕੇ।
ਹਾਲ ਦੀਦੀ, ਅਮਰੂਦ ਖਾ ਲਾ।
ਮੈਂ ਨਹੀਂ ਖਾਣੇ, ਲੈ ਜਾ ਅਮਰੂਦ ਮੇਰੇ ਲਾਗੋਂ।
ਨਹੀਂ, ਤੂੰ ਕਿਸੇ ਨਾਲ ਤਾਂ ਲਾ ਕੇ ਖਾ ਲਾ, ਨਾ ਤੂੰ ਉੱਥੇ ਲਾ ਕੇ ਖਾਂਦੀ, ਨਾ ਤੂੰ ਸਾਡੇ ਨਾਲ ਲਾ ਕੇ ਖਾਨੀ ਆ। ਦੀਦੀ, ਤੂੰ ਸੁਧਰ ਜਾ, ਆ ਮਿੰਨਤ ਵਾਲੀ ਗੱਲ ਵਾ, ਸੁਧਰ ਜਾ, ਆਪਣਾ ਘਰ ਵਸਾ ਲਾ, ਸੁਧਰ ਜਾ।
ਨਾ ਸੁਧਰਨ ਮੈਂ ਵਿਗੜੀ ਤੁਰੀ ਫਿਰਦੀ ਆ?
ਵਿਗੜੀ ਤੁਰੀ ਫਿਰਦੀ ਆ, ਨਾ ਤੂੰ ਉਹਨਾਂ ਨਾਲ ਲਾ ਕੇ ਖਾਂਦੀ, ਨਾ ਤੂੰ ਸਾਡੇ ਨਾਲ ਲਾ ਕੇ ਖਾਂਦੀ। ਜੇ ਤੂੰ ਬਿੰਦ ਘੜੀ ਆਈ ਆ ਤੇ ਤੂੰ ਅਰਮਾਨ ਨਾਲ ਬੈਠ ਖਲੋ, ਗੱਲ ਕਰ, ਠੀਕ ਆ ਨਾ? ਤੇ ਸਮਝਦਾਰੀ ਵਾਲੀ ਤੈਨੂੰ ਗੱਲ ਹੈ ਨਹੀਂ ਆ ਕੋਈ ਵੀ। ਜੇ ਉਹ ਕੁੜੀ ਉੱਥੋਂ ਆ ਗਈ ਆ ਤੇ ਉਹਦੇ ਐਡਾ ਵੱਡਾ ਵਕਤ ਪਿਆ ਵਾ ਤੇ ਕਿੱਥੇ ਜਾਵੇ ਉਹ? ਤੇਰੇ ਦਰ ਤੇ ਆ ਕੇ ਬੈਠੂਗੀ ਉਹ। ਤੂੰ ਭਰਜਾਈ ਆ, ਤੂੰ ਉਹਨੂੰ ਗਲ ਨਾਲ ਲਾ ਕੇ ਰੱਖੇ।
ਰੱਖਿਆ ਵਾ ਗਲ ਨਾਲ ਲਾ ਕੇ, ਪਰ ਉਹ ਨਹੀਂ ਰਹਿੰਦੀ ਗਲ ਨਾਲ ਲਾ ਕੇ। ਵੇਖ ਲਓ ਡੈਡੀ ਜੀ, ਕਿੱਦਾਂ ਗੱਲਾਂ ਸੁਣਾਉਣ ਡਈ ਆ ਮੈਨੂੰ।
ਪੁੱਤ, ਮੇਰੀ ਗੱਲ ਸੁਣ, ਉਹ ਵੇਖ ਕਿੰਨੀ ਤੇਰੇ ਨਾਲੋਂ ਛੋਟੀ ਆ ਨਾ, ਤੇ ਉਹ ਵੇਖ ਲੈ ਤੈਨੂੰ ਸਮਝਾਉਣ ਡਈ ਆ। ਪੁੱਤ, ਏਦਾਂ ਘਰਾਂ ਦੇ ਵਿੱਚ ਏਦਾਂ ਝੱਟ ਨਹੀਂ ਲੰਘਦੇ ਹੁੰਦੇ। ਜਿੱਦਾਂ ਉਹ ਤੈਨੂੰ ਸਮਝਾਉਂਦੀ, ਓਦਾਂ ਸਮਝ ਜਾ ਤੇ ਆਪਣਾ ਘਰ ਵਸਾ ਜਾ ਕੇ।
ਡੈਡੀ ਜੀ, ਇਹ ਮੈਨੂੰ ਸਮਝਾਉਣ ਨਹੀਂ ਡਈ, ਇਹ ਮੈਨੂੰ ਦਬਕੇ ਮਾਰਨ ਡਈ ਆ। ਤੁਸੀਂ ਮੈਨੂੰ ਸਿੱਧਾ ਸਿੱਧਾ ਕਹਿ ਦੋ ਹਾਂ ਵੀ ਮੇਰਾ ਇਹ ਘਰ ਦੇ ਵਿੱਚ ਕੁਛ ਨਹੀਂ ਹੈਗਾ, ਮੈਂ ਹੁਣ ਇਹ ਘਰ ਦੀ ਕੁਛ ਨਹੀਂ ਲੱਗਦੀ।
ਅਸੀਂ ਤੇਰੇ ਦੋਖੀ ਥੋੜੀ ਆ, ਅਸੀਂ ਤੇਰੇ ਦੋਖੀ ਨਹੀਂ ਹੈਗੇ। ਜੀ ਸਦਕੇ ਆ, ਜਵਾਕਾਂ ਨੂੰ ਨਾਲ ਲੈ ਕੇ ਆ, ਭਾਵੇਂ 10 ਦਿਨ ਰਹਿ ਕੇ ਜਾ, ਭਾਵੇਂ ਚਾਅ ਚਾਅ ਨਾਲ ਆ ਨਾ। ਤੂੰ ਤਾਂ ਲੜ ਕੇ ਝੋਲਾ ਚੱਕਿਆ ਤੇ ਤੀਜੇ ਦਿਨ ਇੱਥੇ। ਕੀ ਗੱਲ, ਉਹ ਉੱਥੇ ਘਰ ਦੀ ਕੁੜੀ ਨਹੀਂ ਆ? ਤੂੰ ਇੱਥੇ ਆ ਕੇ ਜਿਵੇਂ ਕਹਿ ਦਿੰਦੀ ਆ ਵੀ ਜਿੰਨਾ ਤੇਰਾ ਹੱਕ ਆ ਓਨਾ ਮੇਰਾ ਹੱਕ ਵਾ, ਉਹਦਾ ਹੱਕ ਨਹੀਂ ਆ ਉਹ ਕੁੜੀ ਦਾ?
ਹੱਕ ਤੇ ਉਹਦਾ ਹੈਗਾ ਵਾ, ਪਰ ਹੱਕ ਦੇ ਵਿੱਚ ਰਵੇ ਨਾ। ਹੁਣ ਅਸੀਂ ਤੇ ਆਉਣਾ ਕਦੇ ਕਦਾਈ, ਤੇ ਉਹ ਜਦੋਂ ਪੱਕਾ ਹੀ ਆਣ ਕੇ ਪੈਂਤੜਾ ਪਾ ਕੇ ਬਹਿ ਗਈ ਆ, ਤੇ ਮੈਂ ਹੁਣ ਉੱਥੇ ਦੱਸ ਕੀ ਕਰਾਂ?
ਜਿੱਦਾਂ ਦੀ ਉਹਦੇ ਤੇ ਬਿਪਤਾ ਪਈ ਆ ਨਾ, ਰੱਬ ਉਦਾਂ ਦੀ ਬਿਪਤਾ ਨਾ ਡੈਡੀ ਜੀ ਪਾਵੇ ਕਿਸੇ ਤੇ।
ਗੱਲ ਤਾਂ ਹੈ ਵੀ।
ਇਹਨੂੰ ਇਸ ਗੱਲ ਦੀ ਸਮਝ ਹੋਣੀ ਚਾਹੀਦੀ ਆ।
ਗੱਲਾਂ ਤਾਂ ਹੁਣ ਸਾਰੀਆਂ ਆਪਣੀ ਕਰਨੀਆਂ ਪੈਂਦੀਆਂ ਨਾ ਫਿਰ ਏਦਾਂ। ਹੁਣ ਉਹਦੇ ਵੱਲ ਵੀ ਵੇਖਣਾ ਪੈਣਾ, ਕੁੜੀ ਵੱਲ ਵੀ, ਜੇ ਹੁਣ ਆਣ ਕੇ ਬਹਿ ਗਈ, ਜੇ ਘਰ ਵਾਲਾ ਹੁੰਦਾ ਤੇ ਆਪੇ ਨਾ ਇਹਨਾਂ ਕੋਈ ਵਿਚਾਰੀ ਉਹ ਆਪਣੇ ਘਰ ਰਹਿੰਦੀ।
ਇਹ ਮੂੰਹ ਲਟਕਾ ਕੇ ਆ ਗਈ ਆ ਨਾ, ਕਸੂਰ ਉਹਨਾਂ ਦਾ ਨਹੀਂ ਹੈਗਾ, ਕਸੂਰ ਆਪਣੇ ਵਾਲੀ ਚ ਵਾ।
ਨਾ ਡੈਡੀ ਜੀ, ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਇਹਦੀ ਸੁਣਨੀ ਆ ਕਿ ਜਾਂ ਮੇਰੀ ਸੁਣਨੀ ਆ?
ਪਰ ਪੁੱਤ, ਉਹ ਵੇਖ ਹੁਣ ਤੈਨੂੰ ਸਮਝਾਉਣ ਡਈ, ਤੇਰੇ ਨਾਲੋਂ ਛੋਟੀ ਆ ਉਹ, ਤੇ ਤੈਨੂੰ ਸਮਝਾਉਣ ਡਈ ਆ ਉਹ।
ਸਮਝਾਉਣ ਨਹੀਂ ਡਈ, ਉਹ ਮੈਨੂੰ ਜਲੀਲ ਕਰਨ ਡਈ ਆ।
ਮੈਂ ਭਾਵੇਂ ਸਮਝਾਉਣ ਡਈ ਆ, ਭਾਵੇਂ ਮੈਂ ਕਰਨ ਡਈ ਤੈਨੂੰ ਜਲੀਲ, ਚੱਕ ਆਪਣਾ ਝੋਲਾ ਤੇ ਇੱਥੋਂ ਤਿੱਤਰ ਹੋ ਜਾ, ਠੀਕ ਆ ਨਾ?
ਨਾ ਡੈਡੀ ਜੀ, ਤੁਸੀਂ ਕੋਲ ਖੜੇ ਵੇਖੀ ਜਾਓਗੇ, ਵੇਖੋ ਕਿੱਦਾਂ ਬੋਲਣ ਡਈ ਆ।
ਅਸੀਂ ਆਪਣਾ ਘਰ ਨਹੀਂ ਜੇ ਵੇਖਣਾ? ਤੈਨੂੰ ਇੱਥੇ ਬਿਠਾ ਕੇ ਬੈਠ ਜਾਈਏ, ਤੇਰੇ ਘਰੇ ਸਾਰਾ ਕੁਛ ਵਾ, ਸਭ ਕੁਛ ਵਾਲੀ ਆਂ ਤੂੰ, ਸਾਰਾ ਕੁਛ ਤੇਰੇ ਠੀਕ ਆ, ਉਦਾਂ ਹੀ ਉਹਨਾਂ ਦੇ ਸਿਰ 'ਚ ਛਿੱਤਰ ਮਾਰਦੀ ਆ ਤੂੰ। ਡੈਡੀ ਵੱਲ ਕੀ ਵੇਹਨੀ ਆ? ਇਹਨਾਂ ਨੇ ਨਹੀਂ ਤੈਨੂੰ ਕੁਛ ਆਖਣਾ, ਤੈਨੂੰ ਮੈਂ ਸੂਤਰ ਕਰਨਾ ਵਾ, ਮੈਂ ਹੀ ਕਰਦੀ ਤੈਨੂੰ ਸੂਤਰ, ਰੁਕ ਜਾ।
ਵੇਖ ਲਓ ਡੈਡੀ ਜੀ, ਤੁਹਾਡੇ ਸਾਹਮਣੇ ਕਿੱਦਾਂ ਬੋਲੀ ਜਾਂਦੀ ਆ ਤੇ ਤੁਸੀਂ ਕੁਛ ਨਹੀਂ ਬੋਲਣ ਡਏ।
ਮੈਂ ਪੁੱਤ ਹੁਣ ਦੱਸ ਤੈਨੂੰ ਕੀ ਆ, ਅਸੀਂ ਵੀ ਰੋਟੀ ਖਾਣੀ ਕਿਤੇ, ਤੇ ਏਦਾਂ ਕੀ ਕਰੀਏ? ਇਹ ਹੁਣ ਜਿੱਦਾਂ ਉਹ ਕਹਿੰਦੀ ਆ ਓਦਾਂ ਕਰ ਲਾ, ਆਪਣਾ ਘਰ ਬਸਾਉਣਾ ਜਾ ਕੇ, ਤੇ ਇਹਨਾਂ ਨਹੀਂ ਸੁਣਨੀ ਕਿਸੇ ਨੇ ਵੀ ਤੇਰੀ। ਇਹ ਤੈਨੂੰ ਪਤਾ ਜੇ ਸਾਰੇ ਏਦਾਂ ਹੀ ਕਰਦੇ ਆ।
ਡੈਡੀ ਜੀ, ਮੈਨੂੰ ਪਤਾ ਲੱਗ ਗਿਆ ਵਾ ਵੀ ਹੁਣ ਮੇਰਾ ਇੱਥੇ ਕੋਈ ਨਹੀਂ ਹੈਗਾ, ਨਾ ਮੇਰੇ ਤੁਸੀਂ ਹੋ ਤੇ ਨਾ ਮੇਰੀ ਭਰਜਾਈ ਆ।
ਠੀਕ ਆ, ਕੋਈ ਨਹੀਂ ਨਾ ਤੇਰਾ ਇੱਥੇ। ਆ ਚੱਕ ਝੋਲਾ ਤੇ ਉਹ ਪਿਆ ਰਾਹ ਤੇ ਤੁਰਦੀ ਫਿਰਦੀ ਨਜ਼ਰ ਆ ਜਿਹੜੇ ਪੈਰੀਂ ਆਈ ਆ। ਚੱਲ।
ਚੱਲ ਚੱਲ, ਏਦਾਂ ਨਹੀਂ ਤੂੰ ਸੁੱਤਰ ਆਉਣਾ। ਇਹ ਕੀ ਗੱਲ ਹੋਈ ਬਈ, ਉਹਨਾਂ ਨਾਲ ਲੜ ਕੇ ਤੇ ਤੂੰ ਇੱਥੇ ਨੂੰ ਮੂੰਹ ਚਾ ਕੇ ਤੁਰ ਆਉਣੀ ਆ?
ਚੰਗਾ ਡੈਡੀ, ਬੜੀ ਸੋਹਣੀ ਕਰਤੀ ਆ, ਪਰ ਅੱਜ ਤੋਂ ਮੈਂ ਨਾ, ਰਹਿਣ ਦੋ ਤੁਸੀਂ ਪਿਆਰ ਨੂੰ। ਜਿੰਨੀ ਕੁ ਤੁਸੀਂ ਮੇਰੇ ਨਾਲ ਕਰਨੀ ਸੀ ਨਾ, ਹੋ ਗਈ ਆ। ਅੱਜ ਤੋਂ ਬਾਅਦ ਮੈਂ ਨਹੀਂ ਇਸ ਵਿਹੜੇ ਪੈਰ ਪਾਉਂਦੀ। ਤੁਸੀਂ ਮੇਰਾ ਮਰੀ ਤੇ ਵੀ ਨਾ ਆਇਓ ਚੰਗਾ। ਸਾਰੇ ਰਿਸ਼ਤੇ ਨਾਤੇ ਮੇਰੇ ਤੁਹਾਡੇ ਨਾਲੋਂ ਟੁੱਟ ਗਏ।
ਸਭ ਕਾਹੇ ਦੀ ਨਾ ਜ਼ਿੰਮੇਵਾਰ ਮੈਂ ਹੀ ਆ। ਮੈਂ ਜਿੱਥੇ ਜਾਨੀ ਆ ਨਾ, ਮੈਨੂੰ ਲੱਗਦਾ ਮੇਰਾ ਪੈਰਾ ਹੀ ਨਹੀਂ ਚੰਗਾ ਵੀ। ਜੇ ਮੈਂ ਉੱਥੇ ਗਈ, ਉੱਥੇ ਘਟਨਾ ਵਾਪਰ ਗਈ, ਜੇ ਮੈਂ ਇੱਥੇ ਆਈ ਆ, ਇੱਥੇ ਘਟਨਾ ਵਾਪਰ ਗਈ। ਇੰਨੀ ਕਿਸਮਤ ਮਾੜੀ ਰੱਬ ਨੇ ਮੇਰੀ ਲਿਖੀ ਆ ਵੀ ਜਿੱਥੇ ਜਾਨੀ ਆ, ਕੋਈ ਨਾ ਕੋਈ ਭਾਣਾ ਵਾਪਰ ਹੀ ਜਾਂਦਾ ਵਾ। ਮੈਨੂੰ ਤਾਂ ਲੱਗਦਾ ਮੈਂ ਹੀ ਨਹੀਂ ਚੰਗੀ ਵੀ, ਮੇਰੀ ਕਿਸਮਤ ਹੀ ਨਹੀਂ ਚੰਗੀ ਲਿਖੀ ਰੱਬ ਨੇ। ਕੀ ਕਰਾਂ ਵੀ, ਕਿੱਥੇ ਚਲ ਜਾਂ ਵੀ, ਕੋਈ ਸਮਝ ਨਹੀਂ ਆਉਂਦੀ ਵੀ। ਮੈਨੂੰ ਵੇਖ ਕੇ ਨਾ ਕੋਈ ਵੀ ਰਾਜੀ ਨਹੀਂ ਹੈਗਾ ਵੀ, ਮੈਂ ਹੀ ਸਾਰਿਆਂ ਤੇ ਬੋਝ ਬਣੀ ਆ।
ਤੂੰ ਕਿ ਪੁੱਤ ਇੰਨਾ ਸੋਚਦੀ ਆ? ਤੂੰ ਕਿਹੜੀ ਗੱਲੋਂ ਬੋਝ ਬਣੀ ਆ? ਤੇਰਾ ਭਰਾ ਤੇਰੇ ਵੱਲ ਵਾ, ਮੈਂ ਤੇਰੇ ਵੱਲ ਵਾਂ। ਤੂੰ ਜੋ ਕੋ ਮੰਗਣਾ ਵਾ, ਮੇਰੇ ਕੋਲ ਮੰਗ, ਭਰਾ ਕੋਲ ਮੰਗ। ਭੈਣ ਭਰਾਵਾਂ ਦਾ ਸਾਂਝ ਹੁੰਦੀ ਆ।
ਉਹ ਭੈਣ, ਮੰਮੀ ਸਹੀ ਕਹਿਣ ਡਈ ਆ। ਜਦੋਂ ਮੈਂ ਬੈਠਾ ਵਾਂ, ਤੈਨੂੰ ਟੈਨਸ਼ਨਾਂ ਦੀ ਕਿਹੜੀ ਲੋੜ ਵਾ? ਹੋਰ 4 ਸਾਲ ਆ, ਮੁੰਡਾ ਜਵਾਨ ਹੋ ਜਾਣਾ ਵਾ, ਇਹ ਆਪੇ ਮੁਸੀਬਤ ਦਿਨ ਨਾ ਲੰਘ ਜਾਂਦੇ ਹੁੰਦੇ ਆ। ਨਾਲੇ ਜਿਹੜੀ ਜਿਹੜੀ ਲੋੜ ਵਾ ਨਾ, ਬੇਝਿਜਕ ਤੂੰ ਮੇਰੇ ਤੋਂ ਮੰਗ। ਜਦੋਂ ਮੈਂ ਤੇਰੇ ਵੱਲ ਆ, ਫੇਰ ਦੀ ਗੱਲ ਵਾ। ਐਵੇਂ ਟੈਨਸ਼ਨ ਲਿਆ ਕਰ ਨਹੀਂ ਗੱਲ ਦੀ, ਚੰਗਾ?
ਨਹੀਂ ਵੀਰ, ਉਹ ਗੱਲ ਨਹੀਂ ਆ, ਫਿਰ ਵੀ ਟੈਨਸ਼ਨ ਤੇ ਹੁੰਦੀ ਆ ਨਾ। ਹੁਣ ਵੇਖ, ਮੈਂ ਇੱਥੇ ਬੈਠੀ ਆ, ਲੋਕਾਂ ਨੇ ਕਹਿਣਾ ਵਾ ਇਹ ਘਰ ਆਈ ਆ ਤੇ ਭਰਜਾਈ ਘਰੋਂ ਕੱਢਤੀ ਇਹਨਾਂ ਨੇ।
ਉਹ ਕੋਈ ਗੱਲ ਨਹੀਂ, ਭਰਜਾਈ ਨੇ ਆਪੇ ਇੱਥੇ ਆਉਣਾ, ਕਿਤੇ ਨੀ ਜਾਣਾ, ਚੰਗਾ? ਨਾਲੇ ਤੂੰ ਨਹੀਂ ਕੱਢਿਆ, ਉਹ ਆਪ ਹੀ ਗਈ ਆ। ਤੇਰਾ ਇਹ ਚ ਕੋਈ ਕਸੂਰ ਨਹੀਂ ਹੈਗਾ ਸਦੈਣੇ। ਤੂੰ ਆਪਣੇ ਆਪ ਨੂੰ ਨਾ ਐਵੇਂ ਕੋਸਦੀ ਨਹੀਂ ਨੀ ਗੱਲ ਬਾਰੇ।
ਪਤਾ ਨਹੀਂ ਮੇਰੇ ਕਰਮ ਰੱਬ ਨੇ ਕਿੱਥੇ ਬਹਿ ਕੇ ਲਿਖੇ ਆ ਕਿ ਇੰਨੇ ਮਾੜੇ ਲਿਖੇ ਆ। ਜੇ ਮੈਂ ਉਹ ਘਰ 'ਚ ਗਈ ਆ, ਉੱਥੇ ਨਹੀਂ ਮੈਨੂੰ ਨਸੀਬ ਹੋਇਆ ਘਰ, ਤੇ ਜੇ ਮੈਂ ਇੱਥੇ ਆ, ਤੇ ਇੱਥੇ ਵੀ ਮੈਨੂੰ ਧੱਕੇ ਪੈਣ ਡੇ ਆ।
ਇਹ ਤੇਰੇ ਨੀ ਪੁੱਤ ਕਰਮ ਮਾੜੇ, ਇਹ ਕਰਮ ਮੇਰੇ ਮਾੜੇ ਆ, ਜਿਹਨੇ ਜਨਮ ਦਿੱਤਾ ਤੇ ਕਰਮ ਨਹੀਂ ਦਿੱਤੇ।
ਉਹ ਚੱਲ ਕੋਈ ਗੱਲ ਨਹੀਂ, ਕਰਮਾਂ ਨੂੰ ਕੁਛ ਹੁੰਦਾ। ਇਹ ਜ਼ਿੰਦਗੀ ਜਿਹੜੀ ਨਾ ਉਤਾਰ ਚੜ੍ਹਾਅ ਚੱਲਦੇ ਹੁੰਦੇ ਆ। ਜੇ ਹੁਣ ਮਾੜੇ ਤਾਂ ਆਪੇ ਰੱਬ ਨੇ ਚੰਗੇ ਵੀ ਕਰ ਦੇਣੇ ਆ। ਕੋਈ ਗੱਲ ਨਹੀਂ, ਫਿਕਰ ਨਾ ਕਰਿਆ ਕਰ, ਚੰਗਾ ਤੂੰ।
ਮੰਮੀ, ਮੈਨੂੰ ਇਹ ਫਿਕਰ ਨਹੀਂ ਆ, ਮੈਨੂੰ ਤੇ ਇਹ ਫਿਕਰ ਆ ਵੀ ਚੱਲ ਮੇਰੀ ਤੇ ਜਿਹੜੀ ਮਾੜੀ ਮੋਟੀ ਲੰਘ ਗਈ ਆ, ਮੇਰਾ ਬੱਚਾ ਧੱਕਿਆਂ ਜੋਗਾ ਨਾ ਰਵੇ ਵੀ।
ਨਹੀਂ ਤੇਰਾ ਬੱਚਾ ਧੱਕੇ ਖਾਂਦਾ, ਅਸੀਂ ਬੈਠੇ ਆ ਨਾ ਮਾਂ ਪੁੱਤ, ਅਸੀਂ ਧੱਕੇ ਨਹੀਂ ਖਾਣ ਦਿੰਦੇ ਤੇਰੇ ਬੱਚੇ ਨੂੰ।
ਤੂੰ ਇੱਕੋ ਕੰਮ ਕਰ, ਉਹਨੂੰ ਰੋਟੀ ਪਾਣੀ ਟਾਈਮ ਸਿਰ ਦਿਆ ਕਰ, ਪੜ੍ਹਾਇਆ ਕਰ, ਚੰਗਾ? ਜਦੋਂ ਜਵਾਨ ਹੋ ਗਿਆ ਨਾ, ਸਾਰੇ ਇਹਦੇ ਦੁੱਖ ਕੱਟੇ ਜਾਣੇ, ਵੇਖੀਂ ਸਦੈਣੇ।
ਠੀਕ ਆ।
ਹਾਏ ਰੱਬਾ, ਪੇਕਿਆਂ ਨੇ ਵੀ ਘਰੋਂ ਕੱਢ ਦਿੱਤਾ ਤੇ ਸਹੁਰੇ ਮੈਂ ਜਾਣ ਜੋਗੀ ਨਹੀਂ ਰਹੀ। ਹੁਣ ਮੈਂ ਜਾਊਂਗੀ ਤੇ ਜਾਊਂਗੀ ਕਿੱਥੇ? ਮੈਨੂੰ ਤੇ ਸਮਝ ਨਹੀਂ ਲੱਗਦੀ।